ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਰਾਗ ਮਹੱਲਾ ਪੰਜਵਾਂ।
ਸ਼੍ਰੀ ਰਾਗ, ਰਾਗ ਦਾ ਨਾਮ ਹੈ ਜੀ। ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਦਾ ਪਾਵਨ ਸ਼ਬਦ ਆਰੰਭ ਹੋਣ ਲੱਗਾ ਹੈ ਜੀ।
ਪੈ ਪਾਏ ਮਨਾਈ ਸੋਏ ਜੀਉ।
ਮੈਂ ਗੁਰੂ ਦੀ ਸ਼ਰਨ ਵਿੱਚ ਪੈ ਕੇ ਪਰਮਾਤਮਾ ਨੂੰ ਖੁਸ਼ ਕਰਨ ਦਾ ਯਤਨ ਕਰਨਾ ਹਾਂ ਜੀ।
ਸਤਿਗੁਰ ਪੁਰਖ ਮਿਲਾਇਆ, ਤਿਸ ਜੇਵਡ ਅਵਰ ਨ ਕੋਏ ਜੀਉ।
ਸਤਿਗੁਰੂ ਨੇ ਉਸ ਪਰਮਾਤਮਾ ਨਾਲ ਮਿਲਾਪ ਕਰਵਾ ਦਿੱਤਾ ਜਿਸ ਪ੍ਰਭੂ ਵਰਗਾ ਹੋਰ ਕੋਈ ਨਹੀਂ ਹੈ ਜੀ।
ਰਹਾਉ।
ਇਹ ਰਹਾਉ ਦਾ ਬੰਦ ਸੀ ਜੀ।
ਗੁਸਾਈ ਮਹਿੰਡਾ ਇਠੜਾ,
ਗੁਸਾਈ ਬਹੁਤ ਹੀ ਮਿੱਠੜਾ ਹੈ, ਬਹੁਤ ਹੀ ਚੰਗਾ ਹੈ ਜੀ।
ਅਮ ਅੱਬੇ ਥਾਵੋਂ ਮਿੱਠੜਾ।
ਉਹ ਪਰਮਾਤਮਾ ਤੇ ਮਾਤਾ ਪਿਤਾ ਤੋਂ ਵੀ ਮਿੱਠਾ ਹੈ ਜੀ।
ਭੈਣ ਭਾਈ ਸਭ ਸੱਜਣਾ, ਤੁਧ ਜਿਹਾ ਨਾਹੀ ਕੋਇ ਜੀਉ।
ਭਾਵੇਂ ਭੈਣ ਹੈ, ਭਾਵੇਂ ਭਰਾ ਹੈ, ਭਾਵੇਂ ਸੱਜਣ ਹੈ, ਪਰਮਾਤਮਾ ਤੋਂ ਵਧੀਕ ਕੋਈ ਨਹੀਂ ਹੈ ਜੀ।
ਤੇਰਾ ਹੁਕਮੇ ਸਾਵਣ ਆਇਆ,
ਏ ਹਰੀ, ਤੇਰੇ ਹੁਕਮ ਦੇ ਵਿੱਚ ਹੀ ਸਾਉਣ ਦਾ ਮੌਸਮ ਆਇਆ ਹੈ ਜੀ।
ਮੈਂ ਸਤ ਕਾ ਹਲ ਜੁਆਇਆ।
ਸਤ ਦਾ ਭਾਵ ਉੱਚੇ ਆਚਰਣ ਦਾ ਮੈਂ ਹਲ ਜੋ ਲਿਆ ਹੈ ਜੀ।
ਨਾਉ ਬੀਜਣ ਲੱਗਾ ਆਸ ਕਰ, ਅਰ ਬੋਹਲ ਬਖਸ਼ ਜਮਾਏ ਜੀਉ।
ਤੇ ਮੈਂ ਆਸ ਕਰਕੇ ਹਰੀ ਦੇ ਨਾਮ ਦਾ ਬੀਜ ਬੀਜਿਆ ਹੈ ਤੇ ਹਰੀ ਨੇ ਕਿਰਪਾ ਕੀਤੀ ਹੈ ਤੇ ਬਖਸ਼ਿਸ਼ ਦਾ ਬੋਲ ਲੱਗ ਗਿਆ ਹੈ ਜੀ।
ਹਉ ਗੁਰ ਮਿਲ ਇੱਕ ਪਛਾਣਦਾ,
ਮੈਂ ਗੁਰੂ ਨੂੰ ਮਿਲ ਕੇ ਇੱਕੋ ਪ੍ਰਭੂ ਨੂੰ ਹੀ ਪਛਾਣਿਆ ਹੈ ਜੀ।
ਦੂਜਾ ਕਾਗਲ ਚਿੱਤ ਨ ਜਾਣਦਾ।
ਤੇ ਪ੍ਰਭੂ ਤੋਂ ਬਿਨਾਂ ਮੈਂ ਹੁਣ ਕੋਈ ਹੋਰ ਲੇਖਾ ਜੋਖਾ ਨਹੀਂ ਜਾਣਦਾ ਜੀ।
ਹਰ ਇਕ ਤੈ ਕਾਰੈ ਲਾਇਓਨ, ਜਿਉ ਭਾਵੈ ਤਿਵੈ ਨਿਭਾਹੇ ਜੀਉ।
ਹਰੀ ਨੇ ਆਪ ਹੀ ਜੀਵਾਂ ਨੂੰ ਕਾਰ ਵਿੱਚ ਧੰਦਿਆਂ 'ਚ ਲਾਇਆ ਹੈ, ਜਿਵੇਂ ਹਰੀ ਨੂੰ ਚੰਗਾ ਲੱਗਦਾ ਹੈ ਉਵੇਂ ਸੰਸਾਰ 'ਚ ਹੋ ਰਿਹਾ ਹੈ ਜੀ।
ਤੁਸੀਂ ਭੋਗੋ ਪੁੰਚੋ ਭਾਈਓ,
ਹੇ ਭਾਈਓ, ਤੁਸੀਂ ਪ੍ਰਭੂ ਦੇ ਨਾਮ ਨੂੰ ਭੋਗੋ, ਪੁੰਚੋ ਜੀ।
ਗੁਰ ਦੀ ਬਾਣ ਕਵਾਏ ਪੈਨਾਈਓ।
ਤੇ ਜੇ ਤੁਸੀਂ ਹਰੀ ਦੇ ਨਾਮ ਨੂੰ ਭੋਗੋਗੇ, ਗੁਰੂ ਕਿਰਪਾ ਕਰਕੇ ਤੁਹਾਨੂੰ ਸਿਰਪਾਓ ਦੀ ਬਖਸ਼ਿਸ਼ ਦੇਵੇਗਾ ਜੀ।
ਹਉ ਹੋਵਾ ਮਾਹਰ ਪਿੰਡ ਦਾ,
ਜੇ ਮੈਂ ਪਿੰਡ ਦਾ ਮਾਹਰ ਹੋਵਾਂ, ਚੌਧਰੀ ਹੋਵਾਂ ਜੀ।
ਬਨ ਆਂਦੇ ਪੰਜ ਸ਼ਰੀਕ ਜੀਓ।
ਜੇ ਹਰੀ ਕਿਰਪਾ ਕਰੇ ਮੈਂ ਪਿੰਡ ਦਾ ਚੌਧਰੀ, ਪਿੰਡ ਕਿਹੜਾ, ਸਰੀਰ ਰੂਪੀ ਪਿੰਡ ਦਾ ਚੌਧਰੀ ਬਣ ਜਾਵਾਂ ਤੇ ਪੰਜ ਵਿਕਾਰਾਂ ਨੂੰ ਬੰਨ੍ਹ ਲਵਾਂ ਜੀ।
ਹਉ ਆਇਆ ਸ਼ਾਮੈ ਤੇ ਹੰਡੀਆਂ,
ਹੇ ਹਰੀ, ਮੈਂ ਤੇਰੇ ਸਾਹਮਣੇ ਆਇਆ ਹਾਂ ਜੀ।
ਪੰਜ ਕਿਰਸ਼ਾਨ ਮੁਜੇਰੇ ਮਹੰਡਿਆ।
ਹੁਣ ਜਿਹੜੇ ਪੰਜ ਕਿਰਸਾਨ ਭਾਵ ਕਿ ਜਿਹੜੇ ਕਾਮ, ਕ੍ਰੋਧ, ਲੋਭ, ਮੋਹ ਨੇ, ਇਹ ਹੁਣ ਮੇਰੇ ਸਾਹਮਣੇ ਮੇਰੇ ਵੱਸ ਵਿੱਚ ਹਨ ਜੀ।
ਕੰਨ ਕੋਈ ਕੱਢ ਨ ਹੰਗੀ, ਨਾਨਕ ਬੂਠਾ ਘੁੱਗ ਗਿਰਾਓ ਜੀਓ।
ਹੁਣ ਇਹਨਾਂ ਵਿਕਾਰਾਂ 'ਚੋਂ ਕੋਈ ਵੀ ਕੰਨ ਨਹੀਂ ਕੱਢਦਾ, ਭਾਵ ਕਿ ਧੌਣ ਉੱਚੀ ਨਹੀਂ ਚੁੱਕਦਾ, ਜਿਸ ਸਦਕਾ ਮੇਰਾ ਹੁਣ ਜਿਹੜਾ ਸਰੀਰ ਰੂਪੀ ਪਿੰਡ ਹੈ, ਗਰਾਉਂ ਹੈ, ਗ੍ਰਾਮ ਹੈ, ਇਹ ਹੁਣ ਸੁਖੀ ਵਸਦਾ ਹੈ ਜੀ।
ਹਉ ਵਾਰੀ ਘੁੰਮਾਂ ਜਾਵੰਦਾ,
ਮੈਂ ਹਰੀ ਤੋਂ ਸਦਕੇ ਜਾਨਾ ਹਾਂ ਜੀ।
ਇਕ ਸ਼ਾਹਾਂ ਤੁਧ ਧਿਆਏਂਦਾ।
ਇੱਕ ਸ਼ਾਹ ਭਾਵ ਕਿ ਪ੍ਰਭੂ ਨੂੰ ਹੀ ਧਿਆਉਨਾ ਹਾਂ ਜੀ।
ਉੱਜੜ ਥੇ ਵਸਾਇਓ, ਹਉ ਤੁਧ ਵਿਟੋਂ ਕੁਰਬਾਨ ਜੀਓ।
ਜਿਹੜਾ ਮੇਰਾ ਸਰੀਰ ਉੱਜੜ ਗਿਆ ਸੀ, ਭਾਵ ਕਿ ਵਿਕਾਰਾਂ ਕਰਕੇ, ਹੁਣ ਮੈਂ ਉਹਨੂੰ ਵਸਾ ਲਿਆ ਹੈ ਜੀ ਹਰੀ, ਇਸ ਲਈ ਮੈਂ ਤੇਰੇ ਤੋਂ ਸਦਕੇ ਜਾਨਾ ਹਾਂ ਜੀ।
ਹਰ ਇਠੈ ਨਿਤ ਧਿਆਏਂਦਾ,
ਹਰੀ ਮੈਂ ਤੁਹਾਨੂੰ ਹੀ ਨਿਤ ਧਿਆਉਨਾ ਹਾਂ ਜੀ,
ਮਨ ਚਿੰਦੀ ਸੋ ਫਲ ਪਾਏਂਦਾ।
ਜੇ ਸਦਕਾ ਮਨ ਇੱਛਾ ਫਲ ਮਿਲਦਾ ਹੈ ਜੀ।
ਸਭੇ ਕਾਜ ਸਵਾਰਿਅਨ, ਲਾਹੀਅਨ ਮਨ ਕੀ ਭੁਖ ਜੀਓ।
ਹਰੀ ਨੇ ਸਾਰੇ ਕਾਜ ਸਵਾਰ ਦਿੱਤੇ ਨੇ, ਜਿਸ ਕਰਕੇ ਮੇਰੇ ਮਨ ਦੀ ਭੁੱਖ ਉਤਰ ਗਈ ਹੈ ਜੀ।
ਮੈਂ ਛੱਡਿਆ ਸਭੋ ਧੰਦੜਾ,
ਮੈਂ ਸਾਰੇ ਦੁਨਿਆਵੀ ਧੰਦੇ ਛੱਡ ਦਿੱਤੇ ਹਨ ਜੀ।
ਗੋਸਾਈ ਸੇਵੀ ਸੱਚੜਾ।
ਇੱਕ ਹਰੀ ਨੂੰ ਹੀ ਧਿਆਉਨਾ ਹਾਂ ਜੀ।
ਹਉ ਨਾਮ ਨਿਧਾਨ ਹਰ, ਮੈਂ ਪੱਲੇ ਬੱਧਾ ਛਿਕ ਜੀਓ।
ਮੈਂ ਪ੍ਰਭੂ ਦਾ ਜਿਹੜਾ ਨਾਉ ਨਿਧ ਨਾਮ ਨਿਧਾਨ ਹੈ, ਭਾਵ ਕਿ ਨਾਮ ਦਾ ਖਜ਼ਾਨਾ ਹੈ, ਮੈਂ ਪੱਲੇ ਨਾਲ ਬੰਨ੍ਹ ਲਿਆ ਹੈ ਜੀ।
ਮੈਂ ਸੁਖੀ ਹੂੰ ਸੁਖ ਪਾਇਆ,
ਹੁਣ ਮੈਂ ਸੁੱਖ ਹਾਸਲ ਕਰ ਲਿਆ ਹੈ ਜੀ।
ਗੁਰ ਅੰਤਰ ਸ਼ਬਦ ਵਸਾਇਆ।
ਗੁਰੂ ਕਿਰਪਾ ਨਾਲ ਹਰੀ ਨੂੰ ਅੰਦਰ ਵਸਾ ਲਿਆ ਹੈ ਜੀ।
ਸਤਿਗੁਰ ਪੁਰਖ ਵਿਖਾਲਿਆ, ਮਸਤਕ ਧਰ ਕੈ ਹੱਥ ਜੀਓ।
ਸਤਿਗੁਰੂ ਨੇ ਮੱਥੇ ਤੇ ਹੱਥ ਧਰ ਕੇ ਹਰੀ ਦੇ ਦੀਦਾਰ ਕਰਵਾ ਦਿੱਤੇ ਹਨ ਜੀ।
ਮੈਂ ਬੱਧੀ ਸਜ ਧਰਮਸ਼ਾਲ ਹੈ,
ਮੈਂ ਸੱਚੀ ਇੱਕ ਧਰਮਸ਼ਾਲ ਬੰਨ੍ਹ ਲਈ ਹੈ ਜੀ।
ਗੁਰ ਸਿੱਖਾ ਲਹਿੰਦਾ ਭਾਲ ਕੈ।
ਇਹ ਧਰਮਸਾਲ ਮੈਂ ਨਾਮ ਜਪਣ ਲਈ ਭਾਵ ਕਿ ਸੰਗਤ ਦਾ ਘਰ ਤਿਆਰ ਕੀਤਾ ਹੈ, ਜਿੱਥੇ ਮੈਂ ਗੁਰਸਿੱਖਾਂ ਦੀ ਭਾਲ ਵਿੱਚ ਹਾਂ ਜੀ।
ਪੈਰ ਧੋਵਾਂ ਪੱਖਾ ਫੇਰਦਾ, ਤਿਸ ਨਿਵ ਨਿਵ ਲੱਗਾ ਪਾਏ ਜੀਓ।
ਮੈਂ ਹਰੀ ਤੇ ਹਰੀ ਦੇ ਗੁਰਸਿੱਖਾਂ ਦੇ ਪੈਰ ਧੋਨਾ ਹਾਂ, ਉਹਨਾਂ ਨੂੰ ਪੱਖਾ ਫੇਰਨਾ ਹਾਂ ਜੀ।
ਸੁਣ ਗੱਲਾਂ ਗੁਰ ਪੈ ਆਇਆ,
ਇਹ ਸਾਰੀਆਂ ਗੱਲਾਂ ਸੁਣ ਕੇ ਮੈਂ ਗੁਰੂ ਦੇ ਕੋਲ ਆਇਆ ਹਾਂ ਜੀ।
ਨਾਮ ਦਾਨ ਇਸ਼ਨਾਨ ਦ੍ਰਿੜਾਇਆ।
ਤੇ ਹਰੀ ਨੇ ਕਿਰਪਾ ਕਰਕੇ ਸੰਸਾਰ ਦੇ ਪ੍ਰਤੀ ਫਰਜ਼, ਸਰੀਰ ਪ੍ਰਤੀ ਫਰਜ਼, ਪਰਮਾਤਮਾ ਪ੍ਰਤੀ ਫਰਜ਼, ਇਹ ਸਾਰਾ ਦ੍ਰਿੜ ਕਰਵਾ ਦਿੱਤਾ ਹੈ ਜੀ।
ਸਭ ਮੁਕਤ ਹੋਆ ਸੰਸਾਰੜਾ, ਨਾਨਕ ਸੱਚੀ ਬੇੜੀ ਚਾੜ ਜੀਓ।
ਤੇ ਨਾਨਕ ਗੁਰੂ ਨੇ ਸੱਚੀ ਬੇੜੀ 'ਚ ਚਾੜ੍ਹ ਦਿੱਤਾ, ਜਿਸ ਸਦਕਾ ਸਾਰਾ ਸੰਸਾਰ ਮੁਕਤ ਹੋ ਗਿਆ ਹੈ ਜੀ।
ਸਭ ਸ੍ਰਿਸ਼ਟ ਸੇਵੇਂ ਦਿਨ ਰਾਤ ਜੀਓ,
ਸਾਰੀ ਸ੍ਰਿਸ਼ਟ ਦਿਨ ਰਾਤ ਪ੍ਰਭੂ ਨੂੰ ਧਿਆਉਂਦੀ ਹੈ ਜੀ।
ਦੇ ਕੰਨ ਸੁਣੋ ਅਰਦਾਸ ਜੀਓ।
ਤੇ ਹਰੀ ਆਪਣਾ ਕੰਨ ਦੇ ਕੇ ਜੀਵਾਂ ਦੀ ਅਰਦਾਸ ਸੁਣਦਾ ਹੈ ਜੀ।
ਠੋਕ ਵਜਾਏ ਸਭ ਡਿਠੀਆਂ, ਤੁਸ ਆਪੇ ਲਇਨ ਛਡਾਏ ਜੀਓ।
ਠੋਕ ਵਜਾ ਕੇ ਮੈਂ ਵੇਖ ਲਿਆ ਹੈ, ਤੁਸੀਂ ਆਪ ਹੀ ਜੀਵਾਂ ਨੂੰ ਛਡਾਉਂਦੇ ਹੋ ਜੀ।
ਹੁਣ ਹੁਕਮ ਹੋਆ ਮਿਹਰਬਾਨ ਦਾ,
ਉਸ ਮਿਹਰਬਾਨ ਪ੍ਰਭੂ ਦਾ ਹੁਕਮ ਹੋ ਗਿਆ ਹੈ ਜੀ।
ਤੈ ਕੋਇ ਨ ਕਿਸੈ ਰਜਾਣਦਾ।
ਮੈਂ ਹਰੀ ਤੋਂ ਬਿਨਾਂ ਹੋਰ ਕਿਸੇ ਨੂੰ ਨਹੀਂ ਜਾਣਦਾ ਜੀ।
ਸਭ ਸੁਖਾਲੀ ਬੁੱਠੀਆਂ, ਇਹ ਹੋਆ ਹਲੇਮੀ ਰਾਜ ਜੀਉ।
ਹੁਣ ਮੇਰਾ ਹਿਰਦਾ ਘਰ ਸੁਖੀ ਹੋ ਗਿਆ ਹੈ ਅਤੇ ਨਿਮਰਤਾ ਦਾ ਰਾਜ ਸਥਾਪਿਤ ਹੋ ਗਿਆ ਹੈ ਜੀ।
ਝਿਮ ਝਿਮ ਅੰਮ੍ਰਿਤ ਵਰਸਦਾ,
ਹਰ ਪਾਸੇ ਹਰੀ ਨਾਮ ਦਾ ਅੰਮ੍ਰਿਤ ਵਰਸਦਾ ਪਿਆ ਹੈ ਜੀ।
ਬੋਲਾਇਆ ਬੋਲੀ ਖਸਮ ਦਾ।
ਜਿਵੇਂ ਹਰੀ ਬੁਲਾਉਂਦਾ ਹੈ, ਉਵੇਂ ਹੀ ਬੋਲਦਾ ਹਾਂ ਜੀ।
ਬਹੁ ਮਾਣ ਕੀਆ ਤੁਧ ਉਪਰੇ, ਤੂੰ ਆਪੇ ਪਾਇਐ ਥਾਇ ਜੀਉ।
ਹਰੀ, ਮੈਂ ਤੇਰੇ ਤੇ ਬੜਾ ਮਾਨ ਕੀਤਾ ਹੈ, ਤੁਸੀਂ ਆਪ ਹੀ ਜੀਵਾਂ ਨੂੰ ਥਾਂ ਪਾਇਆ, ਭਾਵ ਕਿ ਸਤਿਕਾਰ ਬਖਸ਼ਿਆ ਹੈ ਜੀ।
ਤੇਰਿਆਂ ਭਗਤਾਂ ਭੁਖ ਸਦ ਤੇਰੀਆਂ,
ਹਰੀ, ਤੇਰੇ ਭਗਤਾਂ ਨੂੰ ਸਦਾ ਤੇਰੇ ਨਾਮ ਦੀ ਭੁੱਖ ਰਹਿੰਦੀ ਹੈ ਜੀ।
ਹਰ ਲੋਚਾ ਪੂਰਨ ਮੇਰੀਆਂ।
ਤੁਸੀਂ ਕਿਰਪਾ ਕਰਕੇ ਲੋਚ ਨੂੰ ਪੂਰਿਆਂ ਕਰਦੇ ਹੋ।
ਦੇਹੋ ਦਰਸ਼ ਸੁਖ ਦਾਤਿਆ, ਮੈਂ ਗਲ ਵਿੱਚ ਲਹਿਓ ਮਿਲਾਏ ਜੀਉ।
ਏ ਹਰੀ, ਸੁੱਖਾਂ ਦੇ ਦਾਤੇ, ਕਿਰਪਾ ਕਰੋ, ਮੈਨੂੰ ਦੀਦਾਰ ਬਖਸ਼ੋ, ਆਪਣੇ ਗਲ ਦੇ ਨਾਲ ਲਾਵੋ ਜੀ।
ਤੁਧ ਜੇਵੜ ਅਵਰ ਨ ਭਾਲਿਆ,
ਤੇਰੇ ਵਰਗਾ ਹੋਰ ਮੈਂ ਕੋਈ ਨਹੀਂ ਵੇਖਿਆ ਜੀ।
ਤੂੰ ਦੀਪ ਲੋ ਪਿਆਲਿਆ।
ਤੂੰ ਦੀਪ ਲੋਕ ਵਿੱਚ, ਪਤਾਲ ਲੋਕ ਵਿੱਚ, ਹਰ ਜਗ੍ਹਾ ਤੇ ਆਪ ਵਸਦੇ ਹੋ ਜੀ।
ਤੂੰ ਥਾਨ ਥਨੰਤਰ ਰਵ ਰਹਿਆ, ਨਾਨਕ ਭਗਤਾਂ ਸੱਚ ਆਧਾਰ ਜੀਉ।
ਤੁਸੀਂ ਹਰ ਥਾਂ ਤੇ ਵਸੇ ਹੋ ਤੇ ਭਗਤਾਂ ਨੂੰ ਤੁਹਾਡਾ ਹੀ ਆਸਰਾ ਹੈ ਜੀ।
ਹਉ ਗੁਸਾਈ ਦਾ ਪਹਿਲਵਾਨੜਾ,
ਮੈਂ ਹਰੀ ਦਾ ਪਹਿਲਵਾਨ ਬਣ ਗਿਆ ਹਾਂ ਜੀ।
ਮੈਂ ਗੁਰ ਮਿਲ ਉੱਚ ਦੁਮਾਲੜਾ।
ਤੇ ਗੁਰੂ ਨੂੰ ਮਿਲ ਕੇ ਮੈਂ ਉੱਚਾ ਦੁਮਾਲਾ ਬੰਨ੍ਹ ਲਿਆ ਹੈ ਜੀ।
ਸਭ ਹੋਈ ਛਿੰਝ ਇਕੱਠੀਆਂ, ਨਹੀਂ ਬੈਠਾ ਵੇਖੈ ਆਪ ਜੀਉ।
ਸਭ ਲੁਕਾਈ ਛਿੰਝ ਇਕੱਠੀਆਂ ਹੋ ਗਈਆਂ ਹਨ ਤੇ ਦਈ ਪਰਮਾਤਮਾ ਆਪ ਵੇਖ ਕੇ ਇਸ ਵੇਖ ਰਿਹਾ ਹੈ ਸੰਸਾਰ ਨੂੰ ਜੀ।
ਵਾਤ ਵਜਨ ਟਮਕ ਭੇਰੀਆਂ,
ਜੀ ਇਹ ਸੰਸਾਰ ਰੂਪੀ ਜਿਹੜਾ ਮੱਲ ਅਖਾੜਾ ਹੈ, ਇਹਦੇ 'ਚ ਕਈ ਪ੍ਰਕਾਰ ਦੇ ਵਾਜੇ ਵੱਜ ਰਹੇ ਹਨ ਜੀ।
ਮਲ ਲੱਥੇ ਲੈਂਦੇ ਫੇਰੀਆਂ।
ਤੇ ਜੀਵ ਸੰਸਾਰ ਵਿੱਚ ਫੇਰੀਆਂ ਲੈਂਦੇ ਹਨ ਜੀ।
ਨਿਹਤੇ ਪੰਜ ਜੁਆਨ ਮੈਂ, ਗੁਰ ਥਾਪੀ ਦਿੱਤੀ ਕੰਡ ਜੀਉ।
ਗੁਰੂ ਨੇ ਕਿਰਪਾ ਕਰਕੇ ਮੇਰੇ ਕੰਡ ਤੇ ਥਾਪੀ ਦਿੱਤੀ ਹੈ, ਜਿਸ ਕਰਕੇ ਮੈਂ ਪੰਜ ਜਵਾਨਾਂ ਵਿਕਾਰਾਂ ਨੂੰ ਕਾਬੂ ਕਰ ਲਿਆ ਹੈ ਜੀ।
ਸਭ ਇਕੱਠੇ ਹੋਏ ਆਇਆ,
ਸਾਰਾ ਸੰਸਾਰ ਇਕੱਠਾ ਹੋ ਕੇ ਇਸ ਜਗਤ ਵਿੱਚ ਆਇਆ ਹੈ ਜੀ।
ਕਰ ਜਾਸਨ ਵਾਟ ਵਟਾਇਆ।
ਤੇ ਸੰਸਾਰ ਵਿੱਚ ਆਉਣ ਜਾਣ ਦਾ ਗੇੜ ਬਣਿਆ ਹੈ ਜੀ।
ਗੁਰਮੁਖ ਲਾਹਾ ਲੈ ਗਏ, ਮਨਮੁਖ ਚੱਲੇ ਮੂਲ ਗਵਾਏ ਜੀਉ।
ਜਿਹੜੇ ਗੁਰੂ ਦੇ ਸਨਮੁਖ ਨੇ ਉਹ ਲਾਹਾ ਖੱਟ ਗਏ ਨੇ ਤੇ ਮਨਮੁਖ ਮੂਲ ਗਵਾ ਕੇ ਗਏ ਹਨ ਜੀ।
ਤੂੰ ਵਰਣਾ ਚਿਹਨਾ ਬਾਹਰਾ,
ਪ੍ਰਭੂ, ਤੁਹਾਡੇ ਤੇ ਕੋਈ ਵੀ ਵਰਨ ਚਿੰਨ੍ਹ, ਭਾਵ ਕਿ ਨਾ ਕੋਈ ਲਕੀਰਾਂ ਹਨ, ਨਾ ਤੁਹਾਡਾ ਕੋਈ ਰੰਗ ਹੈ ਜੀ।
ਹਰ ਦਿਸੈ ਹਾਜ਼ਰ ਜਾਹਰਾ।
ਹਰ ਪਾਸੇ ਤੁਸੀਂ ਹੀ ਹਾਜ਼ਰ ਨਾਜ਼ਰ ਹੋ।
ਸੁਣ ਸੁਣ ਤੁਝੈ ਧਿਆਇਂਦੇ, ਤੇਰੇ ਭਗਤ ਰਤੇ ਗੁਣ ਤਾਸ ਜੀਓ।
ਹਰੀ, ਤੁਹਾਡੇ ਭਗਤ ਤੁਹਾਨੂੰ ਸੁਣ ਕੇ ਤੁਹਾਨੂੰ ਹੀ ਧਿਆਉਂਦੇ ਨੇ, ਤੁਹਾਡੇ ਗੁਣਾਂ ਦੇ ਵਿੱਚ ਰੱਤੇ ਹੋਏ ਹਨ ਜੀ।
ਮੈਂ ਜੁਗ ਜੁਗ ਦਈਐ ਸੇਵੜੀ,
ਮੈਂ ਹਰੇਕ ਯੁੱਗ 'ਚ ਪ੍ਰਭੂ ਨੂੰ ਧਿਆਇਆ ਹੈ ਜੀ।
ਗੁਰ ਕੱਟੀ ਮਹਿੰਡੀ ਜੇਵੜੀ।
ਜੇ ਸਦਕਾ ਗੁਰੂ ਨੇ ਮੇਰੀ ਜਿਹੜੀ ਫਾਹੀ ਆ ਕੱਟ ਦਿੱਤੀ ਹੈ ਜੀ।
ਹਉ ਬਾਹੁੜ ਛਿੰਝ ਨਾ ਨੱਚੂ, ਨਾਨਕ ਅਵਸਰ ਲੱਧਾ ਭਾਲ ਜੀਓ।
ਤੇ ਹੁਣ ਮੁੜ ਕੇ ਮੈਂ ਇਹ ਜੋ ਮੱਲ ਅਖਾੜਾ ਸੰਸਾਰ ਦਾ ਨਹੀਂ ਨੱਚਾਂਗਾ, ਭਾਵ ਕਿ ਜਨਮ ਮਰਨ ਮੁੱਕ ਜਾਏਗਾ। ਤੇ ਨਾਨਕ ਹੁਣ ਇਹ ਅਵਸਰ ਅਸੀਂ ਭਾਲ ਕੇ ਲੱਭ ਲਿਆ ਹੈ ਜੀ।
ਇੱਕ ਓੰਕਾਰ ਸਤਿਗੁਰ ਪ੍ਰਸਾਦ।
ਪਰਮਾਤਮਾ ਇੱਕ ਹੈ, ਬ੍ਰਹਮ ਸਰੂਪ ਹੈ, ਗੁਰੂ ਦੀ ਕਿਰਪਾ ਨਾਲ ਮਿਲਦਾ ਹੈ ਜੀ।
ਸ੍ਰੀ ਰਾਗ ਪਹਿਰੇ ਮਹੱਲਾ ਪਹਿਲਾ।
ਸ਼੍ਰੀ ਰਾਗ ਰਾਗ ਹੈ, ਪਹਿਲੇ ਪਾਤਸ਼ਾਹ ਜੀ ਦਾ ਪਾਵਨ ਸ਼ਬਦ ਆਰੰਭ ਹੋਣ ਲੱਗਾ ਹੈ ਜੀ।
ਘਰ ਪਹਿਲਾ।
ਇਹ ਪਹਿਰੇ ਬਾਣੀ ਆਰੰਭ ਹੋਣ ਲੱਗੀ ਹੈ ਜੋ ਘਰ ਪਹਿਲੇ ਵਿੱਚ ਹੈ ਜੀ।
ਪਹਿਲੇ ਪਹਿਰੇ ਰੈਣ ਕੈ ਵਣਜਾਰਿਆ ਮਿੱਤਰਾ, ਹੁਕਮ ਪਿਆ ਗਰਭਾਸ।
ਹੁਣ ਪਹਿਰੇ ਬਾਣੀ ਦਾ ਸਿਰਲੇਖ ਹੈ। ਪਹਿਰਿਆਂ ਦੇ ਵਿੱਚ ਸਤਿਗੁਰਾਂ ਨੇ ਬਾਣੀ ਨੂੰ ਉਚਾਰਿਆ। ਜਿਵੇਂ ਦਿਨ ਦੇ ਚਾਰ ਪਹਿਰ ਹੁੰਦੇ ਨੇ, ਰਾਤ ਦੇ ਚਾਰ ਪਹਿਰ ਹੁੰਦੇ ਨੇ, ਸਤਿਗੁਰਾਂ ਨੇ ਕਿਰਪਾ ਕੀਤੀ ਹੈ, ਭਾਈ ਪਹਿਲਾ ਪਹਿਰ ਤੇਰੇ ਤੇ ਆ ਗਿਆ। ਪਹਿਲੇ ਪਹਿਰੇ ਰੈਣ ਕੈ ਵਣਜਾਰਿਆ ਮਿੱਤਰਾ ਹੁਕਮ ਪਿਆ ਗਰਬਾਸ। ਤੂੰ ਪਰਮਾਤਮਾ ਦੀ ਕਿਰਪਾ ਨਾਲ ਮਾਤਾ ਦੇ ਪੇਟ ਦੇ ਵਿੱਚ ਸੰਜੋਗ ਆ ਜੀ।
ਉਰਦ ਤਪ ਅੰਤਰ ਕਰੇ ਵਣਜਾਰਿਆ ਮਿੱਤਰਾ, ਖਸਮ ਸੇਤੀ ਅਰਦਾਸ।
ਜਦੋਂ ਪਹਿਲਾ ਪੈਰ ਸੀ, ਮਾਂ ਦੇ ਗਰਭ ਵਿੱਚ ਸੈ, ਉਦੋਂ ਪੁੱਠਾ ਲਟਕਿਆ ਸੈ ਤੇ ਪਰਮਾਤਮਾ ਨੂੰ ਤੂੰ ਚੇਤੇ ਕਰਨਾ ਸੈ ਜੀ।
ਖਸਮ ਸੇਤੀ ਅਰਦਾਸ ਵਖਾਣੈ, ਉਰਦ ਧਿਆਨ ਲਿਵ ਲਾਗਾ।
ਉਦੋਂ ਪਰਮਾਤਮਾ ਦੇ ਨਾਲ ਜੁੜਿਆ ਸੈ, ਅਰਦਾਸ ਕਰਨਾ ਸੈ, ਪੁੱਠਾ ਲਟਕਿਆ ਸੈ, ਲੇਕਿਨ ਤੇਰਾ ਧਿਆਨ ਪ੍ਰਭੂ ਨਾਲ ਸੀ ਜੀ।
ਨਾ ਮਰ ਜਾ ਆਇਆ ਕਲ ਭੀਤਰ, ਬਾਹੁੜ ਜਾਸੀ ਨਾਂਗਾ।
ਜੀ ਜਦੋਂ ਸੰਸਾਰ ਵਿੱਚ ਆ ਗਿਆ, ਚੇਤਾ ਰੱਖੀ ਬਹੁੜ ਤੈਨੂੰ ਸੰਸਾਰ ਚੋਂ ਨਾਂਗਾ ਹੀ ਜਾਣਾ ਪਏਗਾ ਜੀ।
ਐਸੀ ਕਲਮ ਬੁੱਢੀ ਹੈ ਮਸਤਕ, ਤੈਸੀ ਜੀਅੜੇ ਪਾਸ।
ਜਿਹੋ ਜੀ ਕਲਮ ਜੀਵ ਦੇ ਮਸਤਕ ਮੱਥੇ ਤੇ ਲਿਖੀ ਗਈ ਹੈ, ਉਹੋ ਜਿਹੀ ਕਰਮ ਜੀ ਨੂੰ ਕਮਾਉਣੇ ਪੈਂਦੇ ਹਨ ਜੀ।
ਕਉ ਨਾਨਕ ਪ੍ਰਾਣੀ ਪਹਿਲੇ ਪੈਰੈ, ਹੁਕਮ ਪਿਆ ਗਰਭਾਸ।
ਨਾਨਕ ਆਖਦੇ ਨੇ ਪਹਿਲਾ ਪੈਰ ਮਾਂ ਦੇ ਗਰਭ 'ਚ ਸੀ, ਤੂੰ ਮਾਂ ਦੇ ਗਰਭ 'ਚ ਆ ਗਿਆ ਜੀ।
ਦੂਜੇ ਪਹਿਰੈ ਰੈਣ ਕੈ ਵਣਜਾਰਿਆ ਮਿੱਤਰਾ, ਵਿਸਰ ਗਿਆ ਧਿਆਨ।
ਜਦ ਦੂਜਾ ਪੈਰ ਆ ਗਿਆ, ਹੇ ਵਣਜਾਰਿਆ ਮਿੱਤਰਾ, ਭਾਵ ਕਿ ਸੰਸਾਰ ਵਿੱਚ ਪੈਦਾ ਹੋਇਆ, ਤੈਨੂੰ ਸਭ ਤੋਂ ਪਹਿਲਾਂ ਪ੍ਰਭੂ ਵਿਸਰਿਆ ਜੀ।
ਹੱਥੋਂ ਹੱਥ ਨਚਾਈਐ ਵਣਜਾਰਿਆ ਮਿੱਤਰਾ, ਜਿਉ ਜਸੁਦਾ ਘਰ ਕਾਨ।
ਤੈਨੂੰ ਹੱਥਾਂ ਦੇ ਵਿੱਚ ਇਸ ਪ੍ਰਕਾਰ ਖਿਡਾਇਆ ਜਾ ਰਿਹਾ ਹੈ ਜਿਵੇਂ ਕ੍ਰਿਸ਼ਨ ਨੂੰ ਉਹਨਾਂ ਦੀ ਮਾਤਾ ਜਸੋਦਾ ਖਿਡਾਉਂਦੀ ਸੀ ਜੀ।
ਹੱਥੋਂ ਹੱਥ ਨਚਾਈਐ ਪ੍ਰਾਣੀ, ਮਾਤ ਕਹੈ ਸੁਤ ਮੇਰਾ।
ਤੈਨੂੰ ਉਦੋਂ ਹੱਥਾਂ 'ਚ ਖੜਾਇਆ ਜਾਂਦਾ ਸੀ, ਮਾਤਾ ਪਿਤਾ ਆਖਦੇ ਸਨ ਸਾਡਾ ਪੁੱਤਰ ਹੈ ਜੀ।
ਚੇਤ ਅਚੇਤ ਮੂੜ ਮਨ ਮੇਰੇ, ਅੰਤ ਨਹੀਂ ਕਛ ਤੇਰਾ।
ਹੇ ਮੂੜ ਮਨ, ਪਰਮਾਤਮਾ ਨੂੰ ਧਿਆ, ਅਖੀਰ 'ਚ ਕੁਛ ਵੀ ਨਾਲ ਨਹੀਂ ਨਿਭੇਗਾ ਜੀ।
ਜਿਨ ਰਚ ਰਚਿਆ ਤਿਸੇ ਨ ਜਾਣੈ, ਮਨ ਭੀਤਰ ਧਰ ਗਿਆਨ।
ਹੇ ਭਾਈ ਵਣਜਾਰਿਆ ਮਿੱਤਰਾ, ਆਪਣੇ ਮਨ 'ਚ ਧਿਆਨ ਧਾਰ, ਜਿਹਨੇ ਤੈਨੂੰ ਬਣਾਇਆ ਹੈ ਉਹਨੂੰ ਤੂੰ ਚੇਤਾ ਨਹੀਂ ਕਰਦਾ ਜੀ।
ਕਉ ਨਾਨਕ ਪ੍ਰਾਣੀ ਦੂਜੇ ਪਹਿਰੈ, ਵਿਸਰ ਗਿਆ ਧਿਆਨ।
ਦੂਜਾ ਪਹਿਰ ਆਇਆ, ਮਾਂ ਦੇ ਗਰਭ ਚੋਂ ਜਨਮ ਲੈ ਕੇ ਸੰਸਾਰ ਤੇ ਆਇਆ, ਪਰ ਤੈਨੂੰ ਪ੍ਰਭੂ ਦਾ ਧਿਆਨ ਵਿਸਰ ਗਿਆ ਹੈ ਜੀ।
ਤੀਜੈ ਪਹਿਰੈ ਰੈਣ ਕੈ ਵਣਜਾਰਿਆ ਮਿੱਤਰਾਂ, ਤਨ ਜੋਬਨ ਸਿਉ ਚਿੱਤ।
ਤੀਜਾ ਪਹਿਰ ਆ ਗਿਆ, ਜਦੋਂ ਤੂੰ ਥੋੜ੍ਹਾ ਜਿਹਾ ਵੱਡਾ ਹੋ ਗਿਆ, ਤੇਰਾ ਚਿੱਤ ਸੰਸਾਰ ਦੇ ਧਨ ਅਤੇ ਜੋਬਨ 'ਚ ਲੱਗ ਗਿਆ ਜੀ।
ਹਰ ਕਾ ਨਾਮ ਨ ਚੇਤੀ ਵਣਜਾਰਿਆ ਮਿੱਤਰਾਂ, ਬੱਧਾ ਛੁਟੈ ਜਿੱਤ।
ਤੂੰ ਹਰੀ ਦੇ ਨਾਮ ਨੂੰ ਨਹੀਂ ਜਪਦਾ ਪਿਆ, ਜਿਸ ਸਦਕਾ ਤੂੰ ਬੱਝਾ ਹੋਇਆ ਛੁੱਟ ਜਾਏਗਾ ਜੀ।
ਹਰ ਕਾ ਨਾਮ ਨ ਚੇਤੈ ਪ੍ਰਾਣੀ, ਬਿਕਲ ਭਇਆ ਸੰਗ ਮਾਇਆ।
ਹੇ ਪ੍ਰਾਣੀ, ਤੂੰ ਪ੍ਰਭੂ ਨੂੰ ਨਹੀਂ ਚੇਤਦਾ, ਨਹੀਂ ਧਿਆਉਂਦਾ ਤੇ ਸੰਸਾਰ ਦੀ ਮਾਇਆ ਦੇ ਵਿੱਚ ਤੂੰ ਬਹੁਤ ਵਿਆਕੁਲ ਹੈ ਜੀ।
ਤਨ ਸਿਉ ਰਤਾ ਜੋਬਨ ਮੱਤਾ, ਅਹਿਲਾ ਜਨਮ ਗਵਾਇਆ।
ਧਨ ਤੇ ਜੋਬਨ ਦੇ ਵਿੱਚ ਤੂੰ ਮੱਤਾ ਹੋਇਆ ਤੇ ਇਹ ਜਿਹੜਾ ਚੰਗਾ ਜਨਮ ਸੀ ਇਹ ਗਵਾ ਲਿਆ ਹੈ ਜੀ।
ਧਰਮ ਸੇਤੀ ਵਾਪਾਰ ਨ ਕੀਤੋ, ਕਰਮ ਨ ਕੀਤੋ ਮੇਤ।
ਤੂੰ ਧਰਮ ਦਾ ਭਾਵ ਕਿ ਨਾਮ ਦਾ ਵਪਾਰ ਨਹੀਂ ਕੀਤਾ, ਚੰਗੇ ਕਰਮਾਂ ਨੂੰ, ਗੁਣਾਂ ਨੂੰ ਮਿੱਤਰ ਨਹੀਂ ਬਣਾਇਆ ਜੀ।
ਕਉ ਨਾਨਕ ਤੀਜੈ ਪਹਿਰੈ ਪ੍ਰਾਣੀ, ਤਨ ਜੋਬਨ ਸਿਉ ਚਿੱਤ।
ਨਾਨਕ ਆਖਦੇ ਨੇ ਪ੍ਰਾਣੀ ਤੀਜਾ ਪਹਿਰ ਜ਼ਿੰਦਗੀ ਦਾ ਆ ਗਿਆ, ਜਵਾਨੀ ਦਾ ਸਮਾਂ ਸੀ, ਬਸ ਧਨ ਤੇ ਜੋਬਨ 'ਚ ਹੀ ਮਸਤ ਰਹਿ ਗਿਆ ਜੀ।
ਚੌਥੇ ਪਹਿਰੈ ਰੈਣ ਕੈ ਵਣਜਾਰਿਆ ਮਿੱਤਰਾਂ, ਲਾਵੀ ਆਇਆ ਖੇਤ।
ਵਣਜਾਰਿਆ ਮਿੱਤਰਾ, ਚੌਥਾ ਪਹਿਰ ਆ ਗਿਆ, ਭਾਵ ਕਿ ਬੁਢੇਪਾ ਆ ਗਿਆ। ਵੇਖ ਤੇਰੀ ਖੇਤ ਨੂੰ, ਜ਼ਿੰਦਗੀ ਰੂਪੀ ਸਵਾਸਾਂ ਦਾ ਖੇਤ, ਇਹਨੂੰ ਵੱਢਣ ਵਾਸਤੇ ਲਾਵੇ ਤਿਆਰ ਹਨ ਜੀ।
ਯਾ ਜਮ ਪਕੜ ਚਲਾਇਆ ਵਣਜਾਰਿਆ ਮਿੱਤਰਾਂ, ਕਿਸੈ ਨ ਮਿਲਿਆ ਭੇਤ।
ਜਦੋਂ ਫਿਰ ਜਮਾ ਨੇ ਪਕੜ ਕੇ ਅੱਗੇ ਲਾ ਲਿਆ, ਫਿਰ ਰੱਤੀ ਭਰ ਭੇਤ ਨਹੀਂ ਮਿਲਣਾ ਜੀ।
ਭੇਤ ਚੇਤ ਅਰ ਕਿਸੈ ਨ ਮਿਲੇ, ਜਾਂ ਜਮ ਪਕੜ ਚਲਾਇਆ।
ਫਿਰ ਕਿਸੇ ਨੂੰ ਭੇਤ ਨਹੀਂ ਮਿਲਣਾ ਜਦੋਂ ਜਮਾ ਨੇ ਪਕੜ ਕੇ ਅੱਗੇ ਲਾ ਲਿਆ ਜੀ।
ਝੂਠਾ ਰੁਦਨ ਹੋਆ ਦੁਆਲੈ, ਖਿਨ ਮੈਂ ਭਇਆ ਪਰਾਇਆ।
ਫਿਰ ਸੰਸਾਰ ਸਭ ਝੂਠਾ ਰੋਣ ਧੋਣ ਹੀ ਰਹਿ ਜਾਏਗਾ, ਇੱਕ ਪਲ ਮਾਤਰ ਚ ਤੂੰ ਪਰਾਇਆ ਹੋ ਜਾਏਗਾ ਜੀ।
ਸਾਈ ਵਸਤ ਪ੍ਰਾਪਤ ਹੋਈ, ਜਿਸ ਸਿਉ ਲਾਇਆ ਹੇਤ।
ਹੇ ਭਾਈ, ਸੰਸਾਰ 'ਚ ਤੈਨੂੰ ਉਹ ਵਸਤੂ ਪ੍ਰਾਪਤ ਹੋ ਗਈ ਜਿਹਦੇ ਨਾਲ ਤੂੰ ਚਿੱਤ ਲਾਇਆ ਸੀ ਜੀ।
ਕਉ ਨਾਨਕ ਪ੍ਰਾਣੀ ਚੌਥੇ ਪਹਿਰੈ, ਲਾਵੀ ਲੁਣਿਆ ਖੇਤ।
ਨਾਨਕ ਆਖਦੇ ਨੇ ਚੌਥੇ ਪਹਿਰ ਦੇ ਵਿੱਚ ਲਾਵੇ ਤਿਆਰ ਨੇ ਤੇਰੀ ਸਵਾਸਾ ਰੂਪੀ ਖੇਤੀ ਵੱਢਣ ਵਾਸਤੇ ਜੀ।
ਸ੍ਰੀ ਰਾਗ ਮਹੱਲਾ ਪਹਿਲਾ।
ਸ਼੍ਰੀ ਰਾਗ ਰਾਗ ਹੈ, ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਪਾਵਨ ਸ਼ਬਦ ਹੈ ਜੀ।
ਪਹਿਲੇ ਪਹਿਰੈ ਰੈਣ ਕੈ ਵਣਜਾਰਿਆ ਮਿੱਤਰਾਂ, ਬਾਲਕ ਬੁੱਧ ਅਚੇਤ।
ਜ਼ਿੰਦਗੀ ਦਾ ਪਹਿਲਾ ਪਹਿਰ ਹੈ, ਹੇ ਵਣਜਾਰਿਆ ਮਿੱਤਰਾ, ਤੂੰ ਤਾਂ ਬਾਲਕ ਸੈਂ, ਤੇਰੀ ਬੁੱਧੀ ਅਚੇਤ ਸੀ ਜੀ।
ਖੀਰ ਪੀਐ ਖੇਲਾਈਐ ਵਣਜਾਰਿਆ ਮਿੱਤਰਾਂ, ਮਾਤ ਪਿਤਾ ਸੁਤ ਹੇਤ।
ਤੂੰ ਵਣਜਾਰਿਆ ਮਿੱਤਰਾ ਖੀਰ ਭਾਵ ਕੇ ਦੁੱਧ ਪੀਨਾ ਸੈ ਤੇ ਮਾਤਾ ਪਿਤਾ ਦੇ ਨਾਲ ਤੇਰਾ ਪਿਆਰ ਸੀ ਜੀ।
ਮਾਤ ਪਿਤਾ ਸੁਤ ਨੇਹ ਕਨੇਰਾ, ਮਾਇਆ ਮੋਹ ਸਬਾਈ।
ਮਾਤਾ ਪਿਤਾ ਦੇ ਨਾਲ ਤੇਰਾ ਬੜਾ ਚਿੱਤ ਸੀ, ਨੇਹ ਸੀ, ਜਿਹੜਾ ਮਾਇਆ ਦਾ ਮੋਹ ਸੀ ਬੜਾ ਅੰਦਰ ਪ੍ਰਬਲ ਸੀ ਜੀ।
ਸੰਜੋਗੀ ਆਇਆ ਕਿਰਤ ਕਮਾਇਆ, ਕਰਨੀ ਕਾਰ ਕਰਾਈ।
ਤੇਰੇ ਸੰਜੋਗ ਜੁੜੇ, ਤੂੰ ਸੰਸਾਰ ਵਿੱਚ ਆਇਆ ਤੇ ਉਹ ਕਾਰ ਜਿਹੜੀ ਲਿਖੀ ਸੀ ਕਮਾਉਂਦਾ ਰਿਹਾ ਜੀ।
ਰਾਮ ਨਾਮ ਬਿਨ ਮੁਕਤ ਨ ਹੋਈ, ਬੂਢੀ ਦੂਜਾ ਹੇਤ।
ਵਣਜਾਰਿਆ ਮਿੱਤਰਾ, ਯਾਦ ਰੱਖ, ਪ੍ਰਭੂ ਦੇ ਨਾਮ ਤੋਂ ਬਿਨਾਂ ਛੁਟਕਾਰਾ ਨਹੀਂ ਹੋਣਾ, ਬਸ ਠੱਗਿਆ ਜਾਏਗਾ ਦੂਜੇ ਪਿਆਰ 'ਚ।
ਕਉ ਨਾਨਕ ਪ੍ਰਾਣੀ ਪਹਿਲੇ ਪੈਰੈ, ਛੁੱਟ ਗਿਆ ਹਰ ਚੇਤ।
ਨਾਨਕ ਆਖ, ਹੇ ਵਣਜਾਰਿਆ ਮਿੱਤਰਾ, ਹਰੀ ਨਾਮ ਨਾਲ ਹੀ ਛੁੱਟ ਸਕਣਾ ਹੈ ਜੀ।
ਦੂਜੇ ਪਹਿਰੈ ਰੈਣ ਕੈ ਵਣਜਾਰਿਆ ਮਿੱਤਰਾਂ, ਪਰ ਜੋਬਨ ਮੈਂ ਮਾਤ।
ਦੂਜਾ ਪਹਿਰ ਆ ਗਿਆ ਵਣਜਾਰਾ ਮਿੱਤਰਾ, ਜੋਬਨ ਦੇ ਵਿੱਚ ਜਵਾਨੀ ਧਨ ਚ ਵੀ ਤੂੰ ਮੱਤਿਆ ਗਿਆ ਜੀ।
ਅਹਨਸ ਕਾਮ ਵਿਆਪਿਆ ਵਣਜਾਰਿਆ ਮਿੱਤਰਾਂ, ਅੰਧਲੇ ਨਾਮ ਨ ਚੇਤ।
ਦਿਨ ਰਾਤ ਕਾਮ ਦੇ ਵਿੱਚ ਵਿਆਪਿਆ ਵਣਜਾਰਾ ਮਿੱਤਰਾ, ਤੈਨੂੰ ਅੰਧਲੇ ਨੂੰ ਨਾਮ ਨਹੀਂ ਚੇਤਾ ਜੀ।
ਰਾਮ ਨਾਮ ਘਟ ਅੰਤਰ ਨਾਹੀ, ਹੋਰ ਜਾਣੈ ਰਸ ਕਸ ਮੀਠੇ।
ਪ੍ਰਭੂ ਦੇ ਨਾਮ ਨੂੰ ਹਿਰਦੇ 'ਚ ਨਹੀਂ ਵਸਾਇਆ, ਹੋਰ ਜਿੰਨੇ ਪਦਾਰਥ ਸਨ ਸਾਰੇ ਮਿੱਠੇ ਕਰਕੇ ਮੰਨੇ ਜੀ।
ਗਿਆਨ ਧਿਆਨ ਗੁਣ ਸੰਜਮ ਨਾਹੀ, ਜਨਮ ਮਰੋਂਗੇ ਝੂਠੇ।
ਨਾ ਤੇਰੇ ਕੋਲ ਗਿਆਨ ਹੈ, ਨਾ ਧਿਆਨ ਹੈ, ਨਾ ਸੰਜਮ ਹੈ, ਫਿਰ ਸੰਸਾਰ ਝੂਠਾ ਹੀ ਮਰੇਗਾ ਜੀ।
ਕੀਰਤ ਵਰਸੋ ਸੰਜਮ ਨਾਹੀ, ਕਰਮ ਧਰਮ ਨਹੀਂ ਪੂਜਾ।
ਤੂੰ ਸੰਸਾਰ 'ਚ ਚੰਗੇ ਗੁਣਾਂ ਨੂੰ ਧਿਆਇਆ ਨਹੀਂ, ਚੰਗੇ ਗੁਣ ਤੇਰੇ ਅੰਦਰ ਨਹੀਂ, ਨਾ ਕੋਈ ਤੂੰ ਪੂਜਾ ਪਾਠ ਕੀਤਾ ਹੈ ਜੀ।
ਨਾਨਕ ਭਾਏ ਭਗਤ ਨਿਸਤਾਰਾ, ਦੁਬਿਧਾ ਵਿਆਪੈ ਦੂਜਾ।
ਹੇ ਨਾਨਕ, ਪ੍ਰਭੂ ਦੀ ਭਗਤੀ 'ਚ ਹੀ ਨਿਸਤਾਰਾ ਹੁੰਦਾ ਹੈ, ਲੇਕਿਨ ਜਿਹੜਾ ਦੁਬਿਧਾ ਦੇ ਵਿੱਚ ਹੈ ਉਹ ਖੁਆਰ ਹੁੰਦਾ ਹੈ ਜੀ।
ਤੀਜੇ ਪਹਿਰੈ ਰੈਣ ਕੈ ਵਣਜਾਰਿਆ ਮਿੱਤਰਾਂ, ਸਰਹੰਸ ਉਲਥੜੇ ਆਏ।
ਤੀਜਾ ਪਹਿਰ ਆ ਗਿਆ, ਵੇਖ ਜਿਹੜੇ ਚਿੱਟੇ ਵਾਲ ਸਨ ਉਹ ਆ ਗਏ ਜੀ।
ਜੋਬਨ ਘਟੈ ਜਰੂ ਆਜਣੈ, ਵਣਜਾਰਿਆ ਮਿੱਤਰਾਂ ਆਵ ਘਟੈ ਦਿਨ ਜਾਏ।
ਜਿਹੜਾ ਜੋਬਨ ਹੈ ਉਹ ਘਟਦਾ ਜਾ ਰਿਹਾ, ਉਮਰ ਹੈ ਉਹ ਵੱਧਦੀ ਜਾ ਰਹੀ ਹੈ ਵਣਜਾਰਿਆ ਮਿੱਤਰਾ।
ਅੰਤ ਕਾਲ ਪਛਤਾਸੀ ਅੰਧਲੇ, ਜਾ ਜਮ ਪਕੜ ਚਲਾਇਆ।
ਜਦੋਂ ਜਮਾ ਨੇ ਪਕੜ ਲਿਆ ਫਿਰ ਅਖੀਰ 'ਚ ਪਛਤਾਏਂਗਾ ਵਣਜਾਰਿਆ ਮਿੱਤਰਾ।
ਸਭ ਕਿਛ ਆਪਣਾ ਕਰ ਕਰ ਰਾਖਿਆ, ਖਿਨ ਮੈਂ ਭਇਆ ਪਰਾਇਆ।
ਤੂੰ ਸਭ ਕੁਛ ਆਪਣਾ ਕਰਕੇ ਮੰਨਿਆ ਸੀ ਜਿਹਨੂੰ, ਇੱਕ ਪਲ 'ਚ ਪਰਾਇਆ ਹੋ ਜਾਵੇਗਾ ਜੀ।
ਬੁੱਧ ਵਿਸਰਜੀ ਗਈ ਸਿਆਣ, ਕਰ ਔਗਣ ਪਛਤਾਏ।
ਤੇਰੀ ਬੁੱਧ ਖਤਮ ਹੋ ਜਾਣੀ ਹੈ, ਸਿਆਣਪ ਰਹਿ ਜਾਣੀ, ਔਗਣ ਕਰਕੇ ਪਛਤਾਏਂਗਾ ਜੀ।
ਕਉ ਨਾਨਕ ਪ੍ਰਾਣੀ ਤੀਜੇ ਪੈਰੈ, ਪ੍ਰਭ ਚੇਤੋਂ ਲਿਵ ਲਾਏ।
ਹੇ ਨਾਨਕ, ਤੀਜਾ ਪਹਿਰ ਆ ਗਿਆ, ਪ੍ਰਭੂ ਨੂੰ ਧਿਆਇਆ ਕਰ।
ਚੌਥੇ ਪਹਿਰੈ ਰੈਣ ਕੈ, ਵਣਜਾਰਿਆ ਮਿੱਤਰਾਂ, ਬਿਰਧ ਭਇਆ ਤਨ ਖੀਣ।
ਚੌਥਾ ਪਹਿਰ ਆ ਗਿਆ ਵਣਜਾਰਿਆ ਮਿੱਤਰਾ, ਤੇਰਾ ਸਰੀਰ ਹੈ ਉਹ ਬੁਢੇਪੇ 'ਚ ਆ ਗਿਆ, ਕਮਜ਼ੋਰ ਹੋ ਰਿਹਾ ਹੈ ਜੀ।
ਅੱਖੀ ਅੰਧ ਨ ਦਿਸੀ ਵਣਜਾਰਿਆ ਮਿੱਤਰਾਂ, ਕੰਨੀ ਸੁਣੈ ਨ ਵੈਣ।
ਅੱਖਾਂ ਨਾਲ ਤੂੰ ਵੇਖਦਾ ਨਹੀਂ, ਕੰਨਾਂ ਦੇ ਨਾਲ ਤੈਨੂੰ ਸੁਣ ਨਹੀਂ ਰਿਹਾ ਜੀ।
ਅੱਖੀ ਅੰਧ ਜੀਭ ਰਸਨਾਈ, ਰਹੇ ਪਰਾਂ ਕੋ ਤਾਣਾ।
ਤੇਰਾ ਸਰੀਰ ਦਾ ਤਾਣ ਬਲ ਮੁੱਕ ਗਿਆ ਹੈ, ਅੱਖਾਂ ਦਾ, ਜੀਭ ਦਾ, ਸਾਰੇ ਜਿਹੜੇ ਰਸ ਸਨ ਉਹ ਨਹੀਂ ਮਾਣ ਪਾ ਰਹੇ ਜੀ।
ਹੁਣ ਅੰਤਰ ਨਾਹੀ ਕਿਉ ਸੁਖ ਪਾਵੈ, ਮਨਮੁਖ ਆਵਣ ਜਾਣਾ।
ਤੇਰੇ ਅੰਦਰ ਸੁੱਖ ਹੈ ਨਹੀਂ, ਚੰਗੇ ਗੁਣ ਹੈ ਨਹੀਂ, ਸੁੱਖ ਕਿਵੇਂ ਮਿਲੇਗਾ? ਬਸ ਜਨਮ ਮਰਨ ਦਾ ਗੇੜ ਰਹੇਗਾ ਜੀ।
ਖੜ ਪੱਕੀ ਕੁੜ ਭਜੈ ਬਿਨਸੈ, ਆਏ ਚੱਲੈ ਕਿਆ ਮਾਣ।
ਜਦੋਂ ਫਿਰ ਤੇਰੀ ਸਰੀਰ ਰੂਪੀ ਖੇਤੀ ਪੱਕ ਗਈ, ਫਿਰ ਇਸ ਸੰਸਾਰ ਦੇ ਵਿੱਚ ਕੀ ਖੱਟ ਕੇ ਜਾਏਗਾ ਜੀ?
ਕਉ ਨਾਨਕ ਪ੍ਰਾਣੀ ਚੌਥੈ ਪੈਰੈ, ਗੁਰਮੁਖ ਸ਼ਬਦ ਪਛਾਣ।
ਇਹ ਨਾਨਕ ਆਖਦੇ ਨੇ ਪ੍ਰਾਣੀ ਚੌਥੇ ਪਹਿਰ ਵਿੱਚ ਪਹੁੰਚ ਗਿਆ ਹੈ, ਗੁਰੂ ਦੇ ਸਨਮੁਖ ਹੋ ਕੇ ਸ਼ਬਦ ਦੀ ਪਛਾਣ ਕਰ ਜੀ।
ਓੜਕ ਆਇਆ ਤਿਨ ਛਾਇਆ, ਵਣਜਾਰਿਆ ਮਿੱਤਰਾਂ, ਜਰ ਜਰ ਵਾਣਾ ਕੰਨ।
ਵਣਜਾਰਾ ਮਿੱਤਰਾ, ਅਖੀਰ ਜਿਨ੍ਹਾਂ ਤੇ ਬੁਢੇਪਾ ਆ ਗਿਆ, ਸੰਸਾਰ ਚੋਂ ਸੱਦਾ ਆ ਗਿਆ ਜੀ।
ਇਕ ਰਤੀ ਗੁਣ ਨ ਸਮਾਣਿਆ, ਵਣਜਾਰਿਆ ਮਿੱਤਰਾਂ, ਔਗਣ ਖੜਸਣ ਬੰਨ।
ਇੱਕ ਰੱਤੀ ਮਾਤਰ ਅੰਦਰ ਗੁਣ ਨਹੀਂ ਵਸਾਏ ਵਣਜਾਰਿਆ ਮਿੱਤਰਾ, ਅਖੀਰ ਫਿਰ ਉਹਨਾਂ ਨੂੰ ਬੰਨਿਆ ਜਾਂਦਾ ਹੈ ਜੀ।
ਗੁਣ ਸੰਜਮ ਜਾਵੈ ਚੋਟ ਨ ਖਾਵੈ, ਨਾ ਤਿਸ ਜੰਮਣ ਮਰਨਾ।
ਉਹਨਾਂ ਅੰਦਰ ਗੁਣ ਨਹੀਂ, ਕੋਈ ਸੰਜਮ ਨਹੀਂ। ਗੁਣ ਸੰਜਮ ਜਾਵੈ ਚੋਟ ਨਾ ਖਾਵੈ। ਜਿਨ੍ਹਾਂ ਅੰਦਰ ਗੁਣ ਸੰਜਮ ਪੈਦਾ ਹੋ ਗਿਆ, ਫਿਰ ਉਹ ਚੋਟਾਂ ਨਹੀਂ ਖਾਂਦੇ, ਜਨਮ ਮਰਨ ਉਹਨਾਂ ਦਾ ਮੁੱਕ ਜਾਂਦਾ ਹੈ ਜੀ।
ਕਾਲ ਜਾਲ ਜਮ ਜੋ ਨਾ ਸਾਕੈ, ਭਾਏ ਭਗਤ ਪੈ ਤਰਣਾ।
ਫਿਰ ਕਾਲ ਜਾਲ ਭਾਵ ਕਿ ਜਿਹੜਾ ਉਹਨਾਂ ਦਾ ਕਾਲ ਹੈ, ਮੌਤ ਦਾ ਡਰ ਹੈ, ਵਿਕਾਰਾਂ ਦਾ ਜਾਲ ਹੈ, ਜਮਾਂ ਦਾ ਜੋ ਨਾ ਸਾਕੈ, ਫਿਰ ਜਾਮ ਪ੍ਰਭਾਵ ਨਹੀਂ ਪਾਉਂਦੇ, ਪ੍ਰਭੂ ਦੀ ਭਗਤੀ 'ਚ ਤਰ ਜਾਂਦੇ ਹਨ ਜੀ।
ਪਤ ਸੇਤੀ ਜਾਵੈ ਸਹਿਜ ਸਮਾਵੈ, ਸਗਲੇ ਦੂਖ ਮਿਟਾਵੈ।
ਉਹ ਆਪਣੀ ਪੱਤ ਦੇ ਨਾਲ ਸੰਸਾਰ ਤੋਂ ਤੁਰ ਪੈਂਦੇ ਨੇ, ਆਪਣਾ ਦੁੱਖ ਮਿਟਾ ਲੈਂਦੇ ਹਨ ਜੀ।
ਕਉ ਨਾਨਕ ਪ੍ਰਾਣੀ ਗੁਰਮੁਖ ਛੂਟੈ, ਸਾਚੇ ਤੇ ਪਤ ਪਾਵੈ।
ਹੇ ਨਾਨਕ, ਉਹ ਪ੍ਰਾਣੀ ਛੁੱਟ ਜਾਂਦੇ ਨੇ, ਗੁਰੂ ਦੇ ਸਨਮੁਖ ਹੋ ਕੇ ਉਹ ਫਿਰ ਪਤ ਇੱਜ਼ਤ ਹਾਸਲ ਕਰ ਲੈਂਦੇ ਹਨ ਜੀ।
ਸ੍ਰੀ ਰਾਗ ਮਹੱਲਾ ਚੌਥਾ।
ਸ਼੍ਰੀ ਰਾਗ ਰਾਗ ਹੈ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਦਾ ਪਾਵਨ ਸ਼ਬਦ ਆਰੰਭ ਹੋਣ ਲੱਗਾ ਹੈ ਜੀ।
ਪਹਿਲੇ ਪਹਿਰੈ ਰੈਣ ਕੈ ਵਣਜਾਰਿਆ ਮਿੱਤਰਾ, ਹਰ ਪਾਇਆ ਉਦਰ ਮੰਝਾਰ।
ਇਹ ਵਣਜਾਰਿਆ ਮਿੱਤਰਾ, ਤੂੰ ਵਣਜ ਕਰਨ ਆਇਆ ਸੈਂ, ਪਹਿਲੇ ਪਹਿਰ ਦੇ ਵਿੱਚ ਮਾਤਾ ਦੇ ਗਰਭ ਦੇ ਵਿੱਚ ਤੂੰ ਨਿੰਮ ਗਿਆ ਜੀ।
ਹਰ ਧਿਆਵੈ ਹਰ ਉਚਰੈ ਵਣਜਾਰਿਆ ਮਿੱਤਰਾ, ਹਰ ਹਰ ਨਾਮ ਸਮਾਰ।
ਤੇ ਮਾਤਾ ਦੇ ਗਰਭ 'ਚ ਤੂੰ ਧਿਆਉਣਾ ਸੈ, ਹਰੀ ਨੂੰ ਜਪਣਾ ਸੈ ਜੀ।
ਹਰ ਹਰ ਨਾਮ ਜਪੇ ਆਰਾਧੇ, ਵਿੱਚ ਅਗਨੀ ਹਰ ਜਪ ਜੀਵਿਆ।
ਹਰੀ ਨਾਮ ਨੂੰ ਜਪਣਾ ਸੈ, ਹਰੀ ਨਾਮ ਨੂੰ ਅਰਾਧਨਾ ਸੈ, ਅਗਨੀ ਦੇ ਵਿੱਚ ਮਾਂ ਦੇ ਗਰਭ 'ਚ ਤੂੰ ਤਾਂ ਵੀ ਜਿਉਣਾ ਸੈ ਜੀ।
ਬਾਹਰ ਜਨਮ ਭਇਆ ਮੁਖ ਲਾਗਾ, ਸਰਸੇ ਪਿਤਾ ਮਾਤ ਥੀਵਿਆ।
ਲੇਕਿਨ ਜਨਮ ਲੈ ਕੇ ਸੰਸਾਰ ਵਿੱਚ ਆਇਆ, ਤੂੰ ਸੰਸਾਰ ਦੇ ਕੁਟੰਬ ਦੇ ਵਿੱਚ ਹੀ ਮਸਤ ਹੋ ਗਿਆ ਜੀ।
ਜਿਸ ਕੀ ਵਤ ਚੇਤੋ ਪ੍ਰਾਣੀ, ਕਰ ਹਿਰਦੈ ਗੁਰਮੁਖ ਵਿਚਾਰ।
ਹੇ ਪ੍ਰਾਣੀ, ਜਿਸ ਪਰਮਾਤਮਾ ਦਿੱਤੀ ਦਾਤ ਹੈ, ਜਿੰਦ ਨੇ ਸਵਾਸ ਨੇ, ਗੁਰੂ ਦੇ ਸਨਮੁਖ ਹੋ ਕੇ ਉਹਦੀ ਵਿਚਾਰ ਕਰੋ ਜੀ।
ਕਉ ਨਾਨਕ ਪ੍ਰਾਣੀ ਪਹਿਲੇ ਪੈਰੈ, ਅਰ ਜਪੀਐ ਕਿਰਪਾ ਧਾਰ।
ਹੇ ਨਾਨਕ, ਪਹਿਲੇ ਪਹਿਰੇ ਪ੍ਰਾਣੀ, ਪ੍ਰਾਣੀ ਪਹਿਲੇ ਪਹਿਰੇ, ਜਿਹੜਾ ਪਹਿਲਾ ਪਹਿਰ ਹੈ ਨਾ, ਇਹਦੇ 'ਚ ਪ੍ਰਭੂ ਨੂੰ ਜਪਣਾ ਚਾਹੀਦਾ ਹੈ ਜੀ।
ਦੂਜੇ ਪਹਿਰੈ ਰੈਣ ਕੈ ਵਣਜਾਰਿਆ ਮਿੱਤਰਾ, ਮਨ ਲਾਗਾ ਦੂਜੈ ਪਾਏ।
ਜੋ ਦੂਜਾ ਪਹਿਰ ਆ ਗਿਆ ਜ਼ਿੰਦਗੀ ਦਾ, ਜਿਹੜਾ ਮਨ ਹੈ ਪ੍ਰਭੂ ਤੋਂ ਟੁੱਟ ਕੇ ਕਿਸੇ ਹੋਰ ਨਾਲ ਲੱਗ ਗਿਆ ਜੀ।
ਮੇਰਾ ਮੇਰਾ ਕਰ ਪਾਲੀਐ ਵਣਜਾਰਿਆ ਮਿੱਤਰਾ, ਲੈ ਮਾਤ ਪਿਤਾ ਗਲ ਲਾਏ।
ਮੇਰਾ ਮੇਰਾ ਕਰਕੇ, ਮੇਰਾ ਪੁੱਤਰ ਮੇਰਾ ਪੁੱਤਰ ਕਰਕੇ ਇਹਨੂੰ ਪਾਲਿਆ ਜਾਂਦਾ ਹੈ। ਮਾਤਾ ਪਿਤਾ ਬੜਾ ਸਨੇਹ ਕਰਦੇ ਹਨ ਜੀ।
ਲਾਵੈ ਮਾਤ ਪਿਤਾ ਸਦਾ ਗਲ ਸੇਤੀ, ਮਨ ਜਾਣੈ ਖੱਟ ਖਵਾਏ।
ਮਾਤਾ ਪਿਤਾ ਸਦਾ ਆਪਣੇ ਗਲ ਦੇ ਨਾਲ ਲਵਾਉਂਦੇ ਹਨ ਤਾਂ ਕਿ ਬੱਚਾ ਸਾਨੂੰ ਖੱਟ ਕੇ ਖਵਾਏ ਜੀ।
ਜੋ ਦੇਵੈ ਤਿਸੈ ਨ ਜਾਣੈ ਮੂੜਾ, ਦਿੱਤੇ ਨੋ ਲਪਟਾਏ।
ਜੋ ਇਸ ਨੂੰ ਮਿਲਿਆ ਹੈ ਉਹਨੂੰ ਜਾਣਦਾ ਨਹੀਂ, ਭਾਵ ਕਿ ਜਿਸ ਪਰਮਾਤਮਾ ਨੇ ਦਿੱਤਾ ਹੈ ਉਹਨੂੰ ਜਾਣਦਾ ਨਹੀਂ, ਜੋ ਇਹਨੂੰ ਮਿਲਿਆ ਹੈ ਉਹਦੇ ਨਾਲ ਇਹ ਲਪਟਿਆ ਹੋਇਆ ਹੈ ਜੀ।
ਕੋਈ ਗੁਰਮੁਖ ਹੋਵੈ ਸੋ ਕਰੈ ਵਿਚਾਰ, ਹਰ ਧਿਆਵੈ ਮਨ ਲਿਵ ਲਾਏ।
ਜੇ ਕੋਈ ਗੁਰੂ ਦੇ ਸਨਮੁਖ ਹੋ ਜਾਏ, ਉਹ ਵਿਚਾਰ ਕਰਦਾ ਹੈ, ਉਹਦੇ ਹੀ ਮਨ ਚਿੱਤ ਨਾਮ ਜੁੜਦਾ ਹੈ ਜੀ।
ਕਉ ਨਾਨਕ ਦੂਜੈ ਪਹਿਰੈ ਪ੍ਰਾਣੀ, ਤੇ ਕਾਲ ਨ ਕਬਹੂ ਖਾਏ।
ਹੇ ਨਾਨਕ ਆਖ, ਫਿਰ ਦੂਜੇ ਪਹਿਰ ਜਿਹੜਾ ਪ੍ਰਭੂ ਨੂੰ ਚੇਤਾ ਕਰਦਾ ਉਹਨੂੰ ਕਾਲ ਕਦੀ ਨਹੀਂ ਖਾਂਦਾ ਜੀ।
ਤੀਜੈ ਪਹਿਰੈ ਰੈਣ ਕੈ ਵਣਜਾਰਿਆ ਮਿੱਤਰਾ, ਮਨ ਲੱਗਾ ਆਲ ਜੰਜਾਲ।
ਤੀਜਾ ਪਹਿਰ ਆ ਗਿਆ ਜ਼ਿੰਦਗੀ ਦਾ, ਜਿਹੜਾ ਮਨ ਸੀ ਉਹ ਆਲ ਜੰਜਾਲ ਸੰਸਾਰ ਦੇ ਵਿੱਚ ਮਸਤ ਹੋ ਗਿਆ ਜੀ।
ਤਨ ਚਿਤਵੈ ਤਨ ਸੰਚਵੈ ਵਣਜਾਰਿਆ ਮਿੱਤਰਾ, ਹਰਿ ਨਾਮਾ ਹਰਿ ਨ ਸਮਾਲ।
ਬਸ ਧਨ ਨੂੰ ਹੀ ਚੇਤਾ ਕਰਦਾ ਹੈ, ਹਰੀ ਨੂੰ ਚੇਤਾ ਨਹੀਂ ਕਰਦਾ ਜੀ।
ਹਰਿ ਨਾਮਾ ਹਰ ਹਰ ਕਦੇ ਨਾ ਸਮਾਲੈ, ਜੇ ਹੋਵੈ ਅੰਤ ਸਖਾਈ।
ਜੋ ਨਾਮ ਅਖੀਰ 'ਚ ਸਖਾਈ ਹੁੰਦਾ ਉਹਨੂੰ ਕਦੀ ਨਹੀਂ ਧਿਆਉਂਦਾ ਜੀ।
ਇਹ ਤਨ ਸੰਪੈ ਮਾਇਆ ਝੂਠੀ, ਅੰਤ ਛੋੜ ਚੱਲਿਆ ਪਛਤਾਈ।
ਇਹ ਸੰਸਾਰ ਦੀ ਧਨ ਨੂੰ, ਦੌਲਤ ਨੂੰ ਹੀ ਇਕੱਠਾ ਕਰਦਾ, ਜੋ ਅਖੀਰ ਛੱਡ ਜਾਂਦੀ ਹੈ ਜੀ।
ਜਿਸਨੋ ਕਿਰਪਾ ਕਰੇ ਗੁਰ ਮੇਲੇ, ਸੋ ਹਰ ਹਰ ਨਾਮ ਸਮਾਲ।
ਜਿਸ ਤੇ ਕਿਰਪਾ ਹੋ ਜਾਂਦੀ ਹੈ ਗੁਰੂ ਉਹਨੂੰ ਮਿਲਦਾ ਹੈ, ਉਹੀ ਹਰੀ ਨਾਮ ਨੂੰ ਸੰਭਾਲਦਾ ਹੈ ਜੀ।
ਕਉ ਨਾਨਕ ਤੀਜੇ ਪਹਿਰੈ ਪ੍ਰਾਣੀ, ਸੇ ਜਾਏ ਮਿਲੇ ਹਰ ਨਾਲ।
ਇਹ ਨਾਨਕ ਆਖ, ਉਹ ਤੀਜੇ ਪਹਿਰ 'ਚ ਪ੍ਰਾਣੀ ਪ੍ਰਭੂ ਨਾਲ ਜਾ ਜੁੜਦੇ ਹਨ ਜੀ।
ਚੌਥੇ ਪਹਿਰੈ ਰੈਣ ਕੈ ਵਣਜਾਰਿਆ ਮਿੱਤਰਾ, ਹਰ ਚੱਲਣ ਵੇਲਾ ਆਦੀ।
ਹੇ ਵਣਜਾਰਿਆ ਮਿੱਤਰਾ, ਚੌਥਾ ਪਹਿਰ ਆ ਗਿਆ, ਬਜ਼ੁਰਗੀ ਦਾ ਸਮਾਂ ਆ ਗਿਆ, ਵੇਖ ਜਾਣ ਦਾ ਸਮਾਂ ਆ ਗਿਆ ਸੰਸਾਰ ਤੋਂ।
ਕਰ ਸੇਵੋ ਪੂਰਾ ਸਤਿਗੁਰੂ ਵਣਜਾਰਿਆ ਮਿੱਤਰਾ, ਸਭ ਚੱਲੀ ਰੈਣ ਵਿਹਾਂਦੀ।
ਉਸ ਪੂਰੇ ਸਤਿਗੁਰੂ ਨੂੰ ਧਿਆਓ, ਵੇਖ ਇਹ ਜ਼ਿੰਦਗੀ ਰੂਪੀ ਰਾਤ ਗੁਜ਼ਰਦੀ ਜਾ ਰਹੀ ਹੈ ਜੀ।
ਹਰ ਸੇਵੋ ਖਿਨ ਖਿਨ ਢਿਲ ਮੂਲ ਨ ਕਰਿਓ, ਜਿਸ ਅਸਥਿਰ ਜੁਗ ਜੁਗ ਹੋਵੋ।
ਉਸ ਪਰਮਾਤਮਾ ਨੂੰ ਜਪੋ, ਉਹਨੂੰ ਧਿਆਓ, ਢਿੱਲ ਮਾਤਰ ਵੀ, ਪਲ ਮਾਤਰ ਵੀ ਢਿੱਲ ਨਾ ਕਰੋ, ਜਿਸ ਸਦਕਾ ਤੁਹਾਡਾ ਜੀਵਨ ਅਸਥਿਰ ਹੋਵੇਗਾ ਜੀ।
ਹਰ ਸੇਤੀ ਸਦ ਮਾਣੋ ਰਲੀਆਂ, ਜਨਮ ਮਰਨ ਦੁਖ ਖੋਵੋ।
ਹਰੀ ਦੇ ਨਾਲ ਤੁਸੀਂ ਰਲੀਆਂ ਮਾਣੋ, ਭਾਵ ਕਿ ਨਾਮ 'ਚ ਜੁੜੇ ਰਹੋ, ਜਿਸ ਸਦਕਾ ਜਨਮ ਮਰਨ ਦਾ ਦੁੱਖ ਮੁੱਕ ਜਾਏਗਾ ਜੀ।
ਗੁਰ ਸਤਿਗੁਰ ਸੁਆਮੀ ਭੇਦ ਨ ਜਾਣੋ, ਜਿਤ ਮਿਲ ਹਰ ਭਗਤ ਸੁਖਾਂਦੀ।
ਉਸ ਗੁਰੂ ਦੇ ਵਿੱਚ, ਸਤਿਗੁਰੂ ਤੇ ਪ੍ਰਮਾਤਮਾ ਚ ਰੱਤੀ ਪਰ ਭੇਦ ਨਾ ਜਾਣੋ, ਜੇ ਸਦਕਾ ਜਿਹੜੀ ਸੁੱਖਾਂ ਦੀ ਦਾਤ ਹੈ, ਭਗਤੀ ਦੀ ਦਾਤ ਹੈ, ਮਿਲਦੀ ਹੈ ਜੀ।
ਕਹੁ ਨਾਨਕ ਪ੍ਰਾਣੀ ਚੌਥੇ ਪਹਿਰੈ ਸਫਲਿਓ ਰੈਣ ਭਗਤਾਂ ਦੀ।
ਹੇ ਨਾਨਕ ਆਖ, ਫਿਰ ਉਹਨਾਂ ਪ੍ਰਾਣੀਆਂ ਦਾ ਜਿਹੜਾ ਚੌਥਾ ਪਹਿਰ ਹੈ, ਬਜ਼ੁਰਗੀ ਦਾ ਪਹਿਰ ਹੈ, ਸਫਲ ਹੋ ਜਾਂਦਾ ਹੈ, ਉਹ ਭਗਤ ਬਣ ਜਾਂਦੇ ਹਨ ਜੀ।
ਹੋਰ ਸਤਿਗੁਰ ਸੁਆਮੀ ਭੇਦ ਨ ਜਾਣੋ, ਜਿਤ ਮਿਲ ਹਰ ਭਗਤ ਸੁਖਾਂਦੀ।
ਭੇਦ
ਕਉ ਨਾਨਕ ਪ੍ਰਾਣੀ ਚੌਥੇ ਪਹਿਰੈ
ਸਫਲਿਓ ਰੈਣ ਭਗਤਾਂ ਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।